ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਦੀ ਖਬਰ ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਦੇ ਵਿੱਚੋਂ ਆ ਰਹੀ ਹੈ, ਜਿੱਥੇ ਪ੍ਰਵਾਸੀਆਂ ਦੀ ਗੁੰਡਾਗਰਦੀ ਦਿਨ ਪ੍ਰਤੀ ਦਿਨ ਵੱਧਦੀ ਨਜ਼ਰ ਆ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਤਾ ਲੱਗਾ ਹੈ ਕਿ ਥਰਮਲ ਪਲਾਂਟ ਦੇ ਵਿੱਚ ਕੰਮ ਕਰ ਰਹੇ ਇੱਕ ਵਿਅਕਤੀ ਉੱਤੇ ਦੋ ਪ੍ਰਵਾਸੀਆਂ ਵੱਲੋਂ ਇੱਕ ਗੁਰਸਿੱਖ ਵਿਅਕਤੀ ਦੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਪੱਗ ਤੱਕ ਉਤਾਰ ਦਿੱਤੀ ਹੈ ਤੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਹੈ। ਇਹ ਗੁਰਸਿੱਖ ਵਿਅਕਤੀ ਇਸ ਵੇਲੇ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ। ਦੱਸਣਾ ਹੋਊਗਾ ਕਿ ਪਿਛਲੇ ਸਮਿਆਂ ਦੇ ਵਿੱਚ ਯੂਨੀਅਨ ਲੀਡਰ ਪ੍ਰਵਾਸੀ ਹੋਣ ਕਰਕੇ ਬਹੁਤ ਸਾਰੇ ਭਰਤੀ ਜਿਹੜੀ ਹੈ ਪ੍ਰਵਾਸੀਆਂ ਦੀ ਜਿਹੜੀ ਹੈ ਥਰਮਲ ਪਲਾਂਟ ਦੇ ਵਿੱਚ ਹੋ ਚੁੱਕੀ ਹੈ ਅਤੇ ਜਿਹੜੀਆਂ ਸਾਡੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਆਪਣੇ ਵੋਟ ਬੈਂਕ ਨੂੰ ਵਧਾਉਣ ਵਾਸਤੇ ਇਹਨਾਂ ਪ੍ਰਵਾਸੀਆਂ ਨੂੰ ਪੱਕੇ ਤੌਰ ਤੇ ਇੱਥੇ ਰੱਖ ਲਿਆ ਹੈ ਤੇ ਪੰਜਾਬੀਆਂ ਦੇ ਨਾਲ ਬਿਲਕੁਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹੈ, ਧੱਕਾ ਕੀਤਾ ਗਿਆ ਹੈ ਤੇ ਅੱਜ ਵੀ ਪੰਜਾਬੀ ਜਿਹੜੇ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਦੇ ਉੱਤੋਂ ਕੱਚੇ ਕੰਮ ਕਰਦੇ ਨਜ਼ਰ ਆ ਰਹੇ ਨੇ ਤੇ ਬਿਲਕੁਲ ਸਰਕਾਰ ਦੇ ਹਲੇ ਵੀ ਕਈ ਤਰ੍ਹਾਂ ਦੇ ਜਿਹੜੇ ਧਰਨੇ ਮੁਜ਼ਾਹਰੇ ਵੀ ਕੀਤੇ ਜਾ ਰਹੇ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਲੇਕਿਨ ਹਜੇ ਤੱਕ ਵੀ ਸਰਕਾਰ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਪਰ ਲੇਕਿਨ ਜੇ ਮਸਲੇ ਦੀ ਗੱਲ ਜਿਹੜੀ ਮੈਂ ਕਰ ਰਿਹਾ, ਮੁੱਦੇ ਦੀ ਗੱਲ ਜਿਹੜੀ ਮੈਂ ਕਰ ਰਿਹਾ ਕਿ ਪ੍ਰਵਾਸੀਆਂ ਵੱਲੋਂ ਦਾੜ੍ਹੀ ਪੱਟੀ ਗਈ ਹੈ, ਪੱਗ ਦੀ ਬੇਅਦਬੀ ਕੀਤੀ ਗਈ ਹੈ ਤੇ ਇਹ ਜਿਹੜਾ ਮੁੱਦਾ ਜਿਹੜਾ ਬਿਲਕੁਲ ਅੱਜ ਬੜੀ ਕਾਫੀ ਰੋਸ ਜਿਹੜਾ ਪਾਇਆ ਜਾ ਰਿਹਾ, ਜਿਹੜੇ ਸਾਡੇ ਜਿਹੜੇ ਹੋਰ ਜਿਹੜੇ ਮਜ਼ਦੂਰ ਜਾਂ ਸਾਡੇ ਉੱਥੇ ਕਰਮਚਾਰੀ ਜਿਹੜੇ ਆ, ਉਹਨਾਂ ਵੱਲੋਂ ਇਸ ਮਸਲੇ ਨੂੰ ਬੜੇ ਹੀ ਦਲੇਰੀ ਦੇ ਨਾਲ ਚੱਕਿਆ ਗਿਆ ਹੈ ਤੇ ਮੰਗ ਕੀਤੀ ਗਈ ਹੈ ਪੂਰੇ ਪੰਜਾਬੀਆਂ ਵੱਲੋਂ ਕਿ ਇਸ ਮਸਲੇ ਦੇ ਵਿੱਚ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਅੱਜ ਜੇ ਦੇਖਿਆ ਜਾਵੇ ਤਾਂ ਸਿੱਧੀਆਂ ਬੱਸਾਂ ਯੂਪੀ ਬਿਹਾਰ ਤੋਂ ਪੰਜਾਬ ਲਈ ਆ ਰਹੀਆਂ ਨੇ, ਪਰ ਲੇਕਿਨ ਪੰਜਾਬ ਦੇ ਕੋਈ ਵੀ ਅਧਿਕਾਰੀ ਇਹਨਾਂ ਬੱਸਾਂ ਨੂੰ ਚੈੱਕ ਤੱਕ ਨਹੀਂ ਕਰ ਰਹੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਅਸਲਾ, ਨਜਾਇਜ਼ ਅਸਲਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਪਹਿਲੇ ਜ਼ਮਾਨਿਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਪਹਿਲੇ ਜ਼ਮਾਨਿਆਂ ਦੇ ਵਿੱਚ ਜਦੋਂ ਵੀ ਕੋਈ ਬੱਸ ਕਿਤੋਂ ਵੀ ਆਉਂਦੀ ਸੀ, ਸਰਕਾਰੀ ਜਾਂ ਪ੍ਰਾਈਵੇਟ, ਤਾਂ ਉਸਦੀ ਚੈਕਿੰਗ ਹੁੰਦੀ ਸੀਗੀ ਤੇ ਲੋਕਾਂ ਨੂੰ ਡਰ ਬਣਿਆ ਰਹਿੰਦਾ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਸਾਡੇ ਪਾਸ ਕੋਈ ਗੈਰ ਕਾਨੂੰਨੀ ਕੋਈ ਚੀਜ਼ ਜਾਂ ਹਥਿਆਰ ਨਹੀਂ ਫੜਿਆ ਜਾਊਗਾ ਤਾਂ ਉਹ ਅੰਦਰ ਜਾਣਗੇ। ਪਰ ਲੇਕਿਨ ਇਸ ਵੇਲੇ ਸਿੱਧੀਆਂ ਬੱਸਾਂ ਜਿਨ੍ਹਾਂ ਦੀਆਂ ਅੱਜ ਅਸੀਂ ਪ੍ਰਾਪਤ ਜਾਣਕਾਰੀ ਤੋਂ ਪਤਾ ਲੱਗਾ ਕਿ ਸਿੱਧੀਆਂ ਬੱਸਾਂ ਜਿਹੜੀਆਂ ਪੰਜਾਬ ਦੇ ਵਿੱਚ ਯੂਪੀ ਬਿਹਾਰ ਤੋਂ ਭਰ ਭਰ ਕੇ ਆਉਂਦੀਆਂ ਤੇ ਭਰ ਕੇ ਜਾਂਦੀਆਂ ਨੇ, ਜਿਨ੍ਹਾਂ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਚੈਕਿੰਗ ਜਾਂ ਕੋਈ ਡੀਟੀਓ ਜਾਂ ਪੁਲਿਸ ਅਫਸਰ ਨਹੀਂ ਕਰਦਾ। ਇਸ ਕਾਰਨ ਅੱਜ ਪੰਜਾਬ ਦਾ ਇਹ ਹਾਲ ਹੋ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਥਾਂ ਥਾਂ ਨਾਜਾਇਜ਼ ਅਸਲੇ ਜਿਹੜਾ ਫੜਿਆ ਜਾ ਰਿਹਾ ਹੈ।
ਉੱਥੇ ਇਹਦਾ ਕੋਈ ਪਤਾ ਨਹੀਂ ਕਿਆ ਗੱਲ, ਮੈਂ ਸਾਈਡ ਵਰਕਸ਼ਾਪ ਕੰਮ ਕਰ ਰਿਹਾ ਸੀ। ਰੋਟੀ ਖਾ ਕੇ ਮੈਂ ਬੈਠਾ ਸੀ, ਉਹਦੇ ਬਾਅਦ ਇਹ ਆਇਆ ਸੁਪਰਵਾਈਜ਼ਰ। ਇਹਨੇ ਰੋਟੀ ਖਾਧੀ ਤੇ ਦੋਹੇ ਆਏ ਸਾਈਡ ਤੇ, ਇਹ ਕੁਰਸੀ ਤੇ ਬੈਠਾ, ਮੈਂ ਥੱਲੇ ਬੈਠਾ ਸੀ। ਉਸ ਤੋਂ ਬਾਅਦ ਦੋਹੇ ਉਹ ਬਾਪ ਬੇਟਾ ਆਏ, ਆ ਕੇ ਇਹਦੇ ਨਾਲ ਜੀ ਧੱਕਾ ਮੁੱਕੀ ਕਰਨ ਲੱਗ ਗਏ। ਧੱਕਾ ਮੁੱਕੀ ਕਰਨੇ ਬਾਅਦ ਉਹਨਾਂ ਨੇ ਜੀ ਇਹਦੇ ਪਰ ਨੂੰ ਹੱਥ ਪਾਇਆ ਤੇ ਵਾਲਾਂ ਫੜ ਕੇ ਖਿੱਚਣ ਲੱਗੇ ਰਸਤੇ ਵਿੱਚ, ਰੋਡ ਦੇ ਉੱਪਰ। ਔਰ ਫਿਰ ਉਸ ਤੋਂ ਬਾਅਦ ਇਹ ਸਿਰ 'ਤੇ ਉਹਨਾਂ ਕੋਈ ਚੀਜ਼ ਮਾਰੀ ਹੈਵੀ ਜਾ ਕੇ। ਮੈਂ ਇਹਨੂੰ ਸੁਣਾਉਣ ਲੱਗਾ ਜੀ ਬਾਅਦ ਬਾਅਦ ਵੀ ਇਹ ਗੱਲ ਜਿਹੜੀ ਗੱਲਬਾਤ ਆ, ਤੁਸੀਂ ਬੈਠ ਕਰ ਲਓ, ਤੁਸੀਂ ਮਾਰ ਕੁਟਾਈ ਕਿਉਂ ਕਰਦੇ ਆ? ਉਹਨਾਂ ਇਹਨੂੰ ਛੱਡਿਆ ਜੀ, ਉਹਨਾਂ ਮੇਰੀ ਦਾੜ੍ਹੀ ਨੂੰ ਹੱਥ ਪਾ ਲਿਆ ਜੀ, ਇਹਦੇ ਬਾਪ ਨੇ, ਤੇ ਬੇਟੇ ਨੇ ਮੇਰੀ ਪੱਗ ਫੜ ਲਈ ਜੀ। ਪੱਗ ਫੜ ਕੇ ਉਹ ਮੈਨੂੰ ਖਿੱਚਣ ਲੱਗ ਗਏ ਥੱਲੇ ਫਰਸ਼ ਦੇ ਉੱਪਰ। ਸਾਰਾ ਮੇਰਾ ਆਹ ਦੇਖੋ ਜੀ, ਆਹ ਮੇਰੇ ਵਾਲ ਉਹਨਾਂ ਪੱਟੇ, ਕੁਛ ਵਾਲ ਮੇਰੇ ਉੱਥੋਂ ਸਾਈਡ ਪਰ ਗਿਰੇ ਪਏ ਜੀ, ਉਹ ਮੈਂ ਚੱਕ ਨਹੀਂ ਸਕਿਆ। ਜਿਹੜੇ ਵਾਲ ਮੇਰੇ ਦਾੜ੍ਹੀ ਨੂੰ ਫਸੇ ਵੇ ਤੇ ਉਹ ਮੈਂ ਇਕੱਠੇ ਕਰ ਲਏ।
ਕੀ ਨਾਮ ਹੈ ਤੁਹਾਡਾ?
ਮੇਰਾ ਦਲਜੀਤ ਸਿੰਘ ਹੈ ਜੀ, ਸਨ ਆਫ ਨਰਾਇਣ ਸਿੰਘ, ਪਿੰਡ ਪਤਿਆਲਾ।
ਭਾਈ, ਮੇਰਾ ਨਾਮ ਬਲਜਿੰਦਰ ਹੈ, ਸੁਪਰਵਾਈਜ਼ਰ ਹਾਂ ਉੱਥੇ ਔਨ the spot. ਅਤੇ ਮੈਂ ਇਹਨਾਂ ਨੂੰ, ਪਾਸਵਾਨ ਜੀ ਨੂੰ, ਅਮਰੀਕ ਪਾਸਵਾਨ ਉਹਦਾ ਨਾਮ ਆ, ਉਹਨੂੰ ਸਾਈਡ ਪਰ ਕਿਹਾ ਮੈਂ, ਪਾਸਵਾਨ ਜੀ ਵੀ ਨਾਲ ਹੋ ਕੇ ਕਰਵਾ ਲਓ। ਮੈਨੂੰ ਉੱਥੇ ਲੱਗ ਗਿਆ ਕਹਿਣ, ਕਹਿੰਦਾ ਵੀ मुझे नहीं मालूम, मुझे पता है आप कौन हो, ਤੇ ਕਿਹੜਾ ਕਰਕੇ ਲੱਗ ਗਿਆ ਮੈਨੂੰ ਬੋਲਣ। ਅਤੇ ਉਹਦਾ ਬੇਟਾ ਉੱਥੇ ਹੀ ਖੜ੍ਹਾ ਸੀਗਾ। ਮੈਨੂੰ ਨਾ ਉੱਥੇ ਬੱਲੀ ਬਾਈ ਹੈ, ਉਹ ਕਹਿੰਦਾ ਵੀ ਬੁੱਗੇ ਤੂੰ ਜਾ ਉਰੇ ਤੇ। ਮੈਂ ਨੀਚੇ ਆ ਗਿਆ ਜੀ। ਮੈਂ ਕੁਛ ਵੀ ਨਹੀਂ ਕਿਹਾ ਉਹਨਾਂ ਨੂੰ, ਉੱਥੇ ਕੋਈ ਗੱਲਬਾਤ ਨਹੀਂ ਹੋਈ ਹੈਗੀ। ਅਤੇ ਵਰਕਸ਼ਾਪ 'ਚ ਆ ਗਏ ਅਸੀਂ, ਅਤੇ ਵਰਕਸ਼ਾਪ 'ਚ ਆ ਕੇ ਜੀ ਬਸ ਉੱਪਰ 'ਤੇ ਆਏ ਜੀ ਦੋਵੇਂ ਜਣੇ। ਮੈਨੂੰ ਕਹਿੰਦੇ ਤੁਸੀਂ ਵੀ ਬਾਰ ਬਾਰ ਕੰਮ ਵੀ ਉਹ ਕਰਦੇ ਆ। ਮੈਂ ਬਾਈ ਹੁਣ ਕੋਈ ਗੱਲ ਨਹੀਂ ਹੋਈ, ਜੋ ਗੱਲ ਹੋਣੀ ਸੀਗੀ ਆਪਣੀ ਉੱਪਰ ਵੀ ਲਿਬੜ ਲਈ, ਵੀ ਜਾਓ ਰੋਟੀ ਰੂਟੀ ਖਾ ਲਓ ਜਾ ਕੇ। ਅਤੇ ਉਹਨਾਂ ਦਾ ਬੇਟਾ ਆਇਆ, ਉਹਦਾ ਪਾਸਵਾਨ ਦਾ ਮੁੰਡਾ ਹੈ ਜੀ, ਹੇਮਰਾਜ ਪਾਸਵਾਨ। ਆ ਕੇ ਕਹਿੰਦਾ ਵੀ ਕਹਿੰਦਾ ਤੂੰ ਕਹਿੰਦਾ ਬੋਲਦਾ ਕਿਵੇਂ ਹੈ ਜੇ ਆ ਉਹ ਇੱਕਣਾ ਲੱਗ ਗਿਆ। ਮੈਂ ਪਾਸਵਾਨ ਵੀ ਗੱਲਬਾਤ ਹੁਣ ਜੋ ਹੋਣੀ ਸੀ ਹੋ ਲਈ, ਵੀ ਹੁਣ ਤੂੰ ਚਲੇ ਜਾ ਉਰੇ ਤੇ। ਅਤੇ ਮੈਨੂੰ ਕਹਿੰਦਾ, ਮੈਂ ਤੂੰ ਜਾ ਹੁਣ, ਵੀ ਹੁਣ ਗੱਲ ਨਹੀਂ ਕਰਨੀ ਹੈ ਬਹੁਤੀ, ਵੀ ਜੋ ਲਿਬੜ ਲਿਪਟਾਈ ਹੋਣਾ ਤਾਂ ਵੀ ਹੋ ਲਿਆ, ਮੈਂ ਜਿੰਨਾ ਕੁ ਮੈਂ ਕਹਿਣਾ ਸੀ ਮੈਂ ਕਹਿ ਤਾ। ਬਾਅਦ 'ਚੋਂ ਕਹਿੰਦਾ ਤੂੰ ਕੱਲ੍ਹ ਕਹਿੰਦਾ ਕਰਕੇ ਲਊਂਗਾ। ਮੈਂ ਕਿਹਾ ਭਰਾਵਾ ਮੈਂ ਕੁਛ ਨਹੀਂ ਕਹਿੰਦਾ, ਤੂੰ ਜਾ ਉੱਤੇ, ਮੈਂ ਤੂੰ ਨਹੀਂ ਤੈਨੂੰ ਦਫਾ ਕਰ ਦਿੰਦਾ। ਕਹਿੰਦਾ ਇਹਨੇ ਦੋ ਜਣੇ ਮੇਰੇ ਚੜ੍ਹ ਚੜ੍ਹ ਲਾਉਣੀ, ਮੈਂ ਬੈਠਾ ਸੀਗਾ, ਮੇਰੇ ਉੱਪਰ ਨੂੰ ਚੜ੍ਹੀ ਜਾਣ, ਮੈਂ ਵੀ ਖੜ੍ਹਾ ਹੋ ਗਿਆ ਅਤੇ ਮੈਨੂੰ ਧੱਕੇ ਲੱਗਿਆ ਮਾਰਨ। ਅਤੇ ਮੈਂ ਪਾਸ ਮੈਨੂੰ ਵਿੱਚ ਵਿਚਾਲੇ ਹੋਈ ਕਿ ਦੋਹੇ ਜਣੇ ਮੈਨੂੰ ਛਾਤੀ ਨਾਲ ਛਾਤੀ ਲਾ ਕੇ ਨਾ ਮੈਨੂੰ ਧੱਕੇ ਮਾਰੇ ਪਿੱਛੇ ਨੂੰ, ਆਪਣੇ ਜ਼ੋਰ ਦਿਖਾਵੇ। ਮੈਂ ਹੀ ਮਾੜਾ ਜਿਹਾ ਮਾਰਿਆ ਜ਼ੋਰ, ਮੈਂ ਪਿੱਛੇ ਨੂੰ ਗੱਲ ਕਰ, ਮੈਂ ਸੁਪਰਵਾਈਜ਼ਰ ਔਨ the record, ਮੈਂ ਵੀ ਮੇਰਾ ਹੱਕ ਆ, ਮੈਂ ਕਿਹਾ ਤੈਨੂੰ ਕੰਮ ਕਹਿਣ ਦਾ। ਅਤੇ ਜੀ ਭਾਅ ਜੀ ਆਪ ਕਹਿੰਦਾ ਕਿ ਤੇਰੀ ਸਾਰੀ ਸੁਪਰਵਾਈਜ਼ਰੀ ਕੱਢ ਦੂੰ ਮੈਂ। ਅਤੇ ਮੈਂ ਕਿਹਾ ਤੂੰ ਵੀ, ਮੈਂ ਕਿਹਾ ਤੂੰ ਕੱਟ ਲੈ, ਮੈਂ ਸੁਪਰਵਾਈਜ਼ਰੀ ਕੱਢ ਲੈ ਭਾਅ ਜੀ, ਮੈਂ ਗੱਲ ਕਹੀ ਉਹਨੂੰ ਜੀ। ਅਤੇ ਉਹਦੇ ਫਾਦਰ ਦਾ ਜਿਹੜਾ ਉਹ ਅਮਰੀਕ ਪਾਸਵਾਨ ਤਾ ਜੀ, ਉਹ ਆਪਣੇ ਬੇਟੇ ਨੂੰ ਤਾਂ ਕਹੇ ਨਾ ਵੀ ਹਟ ਜਾ, ਚੱਲ ਵੀ ਤੇਰਾ ਸੁਪਰਵਾਈਜ਼ਰ ਹੈ, ਵੀ ਇੱਕਣਾ ਨਾ ਬੋਲ। ਉਹ ਮੈਨੂੰ ਪਿੱਛੇ ਨੂੰ ਕਰ ਰਹੇ ਘੁਮਾ ਕੇ। ਮੈਂ ਪਾਸਵਾਨ ਛੱਡ ਦੇ, ਜੋ ਗੱਲ ਹੋਣੀ ਸੀ ਹੋ ਲਈ, ਤੂੰ ਹਟ ਜਾ ਹੁਣ, ਰਹਿਣ ਦੇ। ਭਾਅ ਜੀ ਮੈਂ ਉਹਦੇ ਹੱਥ ਵਿੱਚ ਮੈਂ ਹੱਥ ਲਗਾਇਆ ਵੀ ਹਟ ਜਾ, ਰਹਿਣ ਦੇ, ਮੈਨੂੰ ਨਾ ਹੱਥ ਲਗਾ, ਛੇੜ ਨਾ ਮੈਨੂੰ। ਭਾਅ ਜੀ ਇੰਨੇ 'ਚ ਮੈਨੂੰ ਪਿੱਛੇ ਦੇ ਬਾਲਾਂ 'ਤੇ, ਮੇਰਾ ਪਰਨਾ ਉਤਾਰਿਆ, ਬਾਲਾਂ 'ਤੇ ਫੜਿਆ ਜੀ, ਮੈਨੂੰ ਘੜੀਸਣ ਲੱਗ ਗਏ, ਸਿਰ 'ਚ ਮਾਰੇ ਮੇਰੇ ਆ ਕੇ ਆਪ ਯਾਰ।
ਕਿਆ ਮਾਰਿਆ ਕਿਆ ਇੱਥੇ?
ਰਾਡ ਮਾਰੀ
ਭਾਜੀ, ਪਤਾ ਨਹੀਂ ਕਿਆ ਮਾਰਿਆ ਉਹਨੇ ਕਿਆ ਨਹੀਂ, ਮੈਨੂੰ ਤਾਂ ਮੇਰੀ ਇੱਕ ਦੋ ਸੈਕਿੰਡ ਵਾਸਤੇ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ ਜੀ।
ਚੱਕਰ ਆ ਗਏ।
ਅਤੇ ਉਹਦੇ ਬਾਅਦ ਇਹ ਦਲਜੀਤ ਭਾਜੀ ਆਏ ਆ ਵਿੱਚ ਹੀ, ਅਤੇ ਇਹਨਾਂ ਦੀ ਇਹ ਲੱਗੇ ਵਿੱਚ ਉਹਨੂੰ ਛਡਾਉਣ ਵੀ ਹਟ ਜਾਓ, ਵੀ ਉਹ ਨਹੀਂ ਹੁੰਦਾ ਹੈ। ਅਤੇ ਇਹਨਾਂ ਦੀ ਨਾਲ ਲੱਗ ਗਈ, ਪਹਿਲਾਂ ਇਹਨਾਂ ਦੀ ਪੱਗ ਉਤਾਰੀ, ਫਿਰ ਇਹਨਾਂ ਦੀ ਦਾੜ੍ਹੀ ਫੜੀ ਹੈ ਜੀ। ਇੰਨੇ ਨੂੰ ਮੈਂ ਉੱਠ ਕੇ ਜਾ ਕੇ ਮੈਂ ਦੋਹਾਂ ਨੂੰ ਫਿਰ ਲੱਗਾ ਛਡਾਉਣ, ਮੈਂ ਕਿਹਾ ਚੱਲ ਕੋਈ ਨਹੀਂ ਜੋ ਹੁੰਦਾ ਨਾ। ਫਿਰ ਭਾਜੀ ਫਿਰ ਮੈਨੂੰ ਫੜ ਕੇ ਮੈਨੂੰ ਫਿਰ ਕੁੱਟਿਆ ਜੀ ਉਹਨਾਂ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੱਕਾ ਨਾਮ ਬਲਜਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ?
ਸ਼੍ਰੀ ਚਮਕੌਰ ਸਾਹਿਬ ਜੀ।
ਕੋਈ ਪਹਿਲਾਂ ਵੀ ਦੁਸ਼ਮਣੀ ਉਹਨਾਂ ਨਾਲ ਕਿ?
ਭਾਜੀ ਕੋਈ ਨਹੀਂ, ਮੈਂ ਤਾਂ ਕਿਸੇ ਨੂੰ ਉੱਨੀ ਇੱਕੀ ਵੀ ਨਹੀਂ ਕਹਿ ਕੇ ਰਾਜੀ ਉੱਥੇ, ਮੈਂ ਤਾਂ ਸਾਰਿਆਂ ਨੂੰ ਪਿਆਰ ਨਾਲ ਗੱਲ ਕਹਿ ਕੇ ਕੰਮ ਕਰਾਉਂਦਾ ਜੀ। ਕਿਉਂਕਿ ਭਾਜੀ ਪਤਾ ਕੀ ਗੱਲ, ਮੇਰਾ ਤਾਂ ਕੰਮ ਹੈ ਉੱਥੇ ਸੁਪਰਵਾਈਜ਼ਰ, ਮੈਂ ਤਾਂ ਕਹੂੰਗਾ ਹੀ ਉਹਨੂੰ ਭਾਈ, ਭਾਈ ਆਹ ਕੰਮ ਹੈ।